ਆਸ਼ੂ ਦਾ ਤਾਂ ਕੋਈ ਚਾਂਸ ਨਹੀਂ ਦਿਖਾਈ ਦਿੰਦਾ ਕਿਸੇ ਵੀ ਪਾਸੇ, ਕਿਉਂਕਿ ਇਹਨਾਂ ਨੇ ਬੜੀ ਲੇਮਾਰੀ ਕੀਤੀ ਹੈ, ਬੜੀ ਬੇਈਮਾਨੀਆਂ ਕੀਤੀਆਂ ਨੇ ਤੇ ਇਹਨਾਂ ਦਾ ਸੁਭਾਅ ਬਹੁਤ ਵਧੀਆ ਹੈ, ਕੱਬਾ ਜਿਹਾ ਹੈ।
ਕਿਉਂ ਜੀ? ਕਿਵੇਂ ਕੱਬਾ ਸੁਭਾਅ, ਮਤਲਬ ਕਹਿਣ ਦਾ ਵੀ ਝਿੜਕ ਦਿੰਦੇ ਨੇ ਇੱਕਦਮ?
ਹਾਂਜੀ, ਉਹ ਕਿਸੇ ਨੂੰ ਕੋਈ ਪੁੱਛੋ, ਕੋਈ ਜਾ ਤਾਂ ਨੇੜੇ ਨਹੀਂ ਲੱਗਣ ਦਿੰਦੇ ਤੇ ਇਸ ਕਰਕੇ ਤੇ ਆ ਰੋਜ਼ ਇਹਨੇ ਹਰ ਆਦਮੀ ਨੂੰ ਮਿਲਦੇ ਨੇ, ਗੁਲਦੇ ਨੇ, ਸਭ ਕੁਝ ਬਾਤ ਗੱਲਬਾਤ ਕਰਦੇ ਨੇ, ਬਿਠਾਉਂਦੇ ਨੇ ਤੇ ਇਸ ਕਰਕੇ ਉਮੀਦ ਹੈ ਕਿ ਅੱਜ ਜਿੱਤਣਗੇ।
ਸੰਜੀਵ ਅਰੋੜਾ ਜੀ ਦਾ ਕਿਵੇਂ ਆ ਸੁਭਾਅ?
ਬਹੁਤ ਵਧੀਆ ਜੀ, ਆਂਦੇ ਜਾਂਦੇ ਨੂੰ ਬੰਦੇ ਨੂੰ ਗਲ ਲਾਉਂਦੇ ਨੇ। ਉਹਨਾਂ ਕੋਲ ਨੇੜੇ ਪਹੁੰਚਾ, ਕੋਈ ਪੁਲਿਸ ਵਾਲਾ ਅਗਰ ਰੋਕਦਾ ਵੀ ਨੇੜੇ ਜਾਣ ਨੂੰ ਤੇ ਬੁਲਾਉਂਦੇ ਨੇ, ਆਜੋ ਆਓ, ਉਹਨਾਂ ਜੱਫੀਆਂ ਪਾਉਂਦੇ ਨੇ। ਬਹੁਤ ਵਧੀਆ ਨੇਚਰ ਹੈ ਇਹਨਾਂ ਦਾ।
ਜਿਵੇਂ ਕਹਿੰਦੇ ਨੇ ਆਮ ਆਮ ਬੰਦਿਆਂ ਦੀ ਪਾਰਟੀ, ਆਮ ਆਦਮੀ ਪਾਰਟੀ, ਬਿਲਕੁਲ ਵੀ ਆਮ ਲੋਕ ਨੇ ਇਹਦੇ ਵਿੱਚ ਜਿਹੜੇ ਵੀ ਐਮਐਲਏ।
ਆਮ ਲੋਕ ਜੀ, ਬਿਲਕੁਲ ਜੀ, ਆਮ ਲੋਕ ਨੇ, ਬਿਲਕੁਲ ਆਮ ਲੋਕ ਨੇ। ਉਹਨੇ ਕੰਪੇਨ ਵਿੱਚ ਕੈਂਪਿੰਗ ਹੋ ਰਹੀ ਸੀ ਤਾਂ ਉਥੋਂ ਤੁਹਾਡੇ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਜਲੰਧਰ ਤੋਂ ਸਨ, ਅੰਬਾਲੇ ਤੋਂ ਸਨ ਤੇ ਇੱਧਰ ਅੰਬਾਲੇ ਕਰਿਆ ਜਲੰਧਰ ਤੋਂ ਸਾਰੇ ਅੰਮ੍ਰਿਤਸਰ ਵਾਲੇ ਤੋਂ ਆਏ ਸਨ, ਉਹ ਵੀ ਬੜੇ ਵਧੀਆ ਬੰਦੇ ਸਨ। ਉਹ ਵੀ ਸਭ ਨਾਲ ਰਲ ਮਿਲ ਕੇ ਗੁਲ ਕੇ ਕੀਤੇ। ਅਸੀਂ ਉਹਨਾਂ ਨਾਲ ਕੰਪਿੰਗ ਕੀਤੀ ਸੀ, ਬਹੁਤ ਅੱਛੀ ਲੱਗਾ ਉਹਨਾਂ ਨਾਲ ਮਿਲ ਕੇ ਗੱਲ ਕਰਕੇ।
ਕਾਂਗਰਸ ਨੂੰ ਕਿਵੇਂ ਦੇਖਦੇ ਹੋ? ਇਹਨਾਂ ਦੇ ਵਿੱਚ ਪਾੜ ਪਿਆ ਹੋਇਆ ਜੀ, ਵਿੱਚੇ ਕਹਿੰਦੇ ਨੇ ਵੀ ਜਿਹੜਾ ਰਾਜਾ ਵੜਿੰਗ ਨੇ ਪ੍ਰਧਾਨ ਨੇ ਪਾਰਟੀ ਦੇ, ਕਾਂਗਰਸ ਪਾਰਟੀ, ਉਹਨਾਂ ਫੋਟੋ ਨਹੀਂ ਲੱਗੀ ਹੋਈ।
ਸਹੀ ਪੁੱਛੋ ਤੇ ਅਸੀਂ ਜਿਹੜਾ ਵਾ ਕਿ ਉੱਨੀ ਸੌ ਚੁਰਾਸੀ ਤੋਂ ਹੀ ਇਹਨਾਂ ਤੋਂ ਪਿੱਛੇ ਹਟ ਗਏ ਹਾਂ ਕਾਂਗਰਸ ਤੋਂ, ਕਿਉਂਕਿ ਤੁਸੀਂ ਯਾਰ ਇੱਥੇ ਦੇਖਿਆ ਨਹੀਂ ਦੇਖਿਆ, ਮਗਰ ਅਸੀਂ ਦੇਖਿਆ ਲਖਨਊ ਦੇ ਅੰਦਰ, ਅਸੀਂ ਲਖਨਊ ਤੋਂ ਆਏ ਹੋਏ ਹਾਂ। ਉੱਥੇ ਲਖਨਊ ਚ ਕਾਨਪੁਰ ਛੇ ਛੇ ਮਹੀਨੇ ਦੇ, ਅੱਠ ਅੱਠ ਮਹੀਨੇ ਦੇ, ਦਸ ਦਸ ਦਿਨ ਦੇ ਬੱਚੇ ਨੂੰ ਪਹੁੰਚ ਦਿੱਤਾ ਜੋ ਕਾਂਗਰਸ ਦਾ ਸੀ ਤੇ ਇਹਨਾਂ ਨੇ ਖਲੋ ਕੇ ਅੱਜ ਤੱਕ ਚੌਰਾਸੀ ਕਾਂਡ ਨਾਲ ਇਨਸਾਫ ਨਹੀਂ ਮਿਲਿਆ ਤੇ ਕੀ ਇਹਨਾਂ ਕੋਲ ਅਸੀਂ ਉਮੀਦ ਕਰਾਂਗੇ?
ਭਾਰਤ ਭੂਸ਼ਣ ਆਸ਼ੂ ਨੇ ਜਿਹੜੇ ਉਹ ਜੇਲ੍ਹ ਵੀ ਕੱਟ ਕੇ ਆਏ ਨੇ, ਉਸ ਤੋਂ ਬਾਅਦ ਕੋਈ ਸੁਭਾਅ ਦੇ ਵਿੱਚ ਫਰਕ ਨਹੀਂ ਆਇਆ ਉਹਨਾਂ ਦਾ?
ਨਹੀਂ ਜੀ, ਕੋਈ ਸਵਾਲ ਫਰਕ ਨਹੀਂ ਹੈ।
ਜਿਹੜੇ ਘਪਲੇਬਾਜ਼ ਵਿੱਚ ਮਤਲਬ ਫਸੇ ਨੇ, ਸਹੀ ਫਸੇ ਸੀ, ਕਲੀਨ ਚਿੱਟ ਮਿਲ ਗਈ ਸਾਨੂੰ, ਮਤਲਬ ਉਹ ਗਾ- ਉਹ ਸਹੀ ਹੋਇਆ?
ਹੁਣ ਤੁਸੀਂ ਉਹਨੂੰ ਛੋੜੋ ਜੀ, ਵੱਡੇ ਵੱਡੇ ਨੇਤਾ ਕਾਂਗਰਸ, ਹੁਣ ਤੁਸੀਂ ਕਾਂਗਰਸ ਘਪਲਾ ਕਰੋ, ਬੀਜੇਪੀ ਮਿਲ ਜਾਓ, ਵਾਸ਼ਿੰਗ ਮਸ਼ੀਨ ਧੋ ਦੇਣਗੇ ਜੀ, ਸਾਫ ਸੁਥਰੇ ਹੋ ਜਾਓਗੇ। ਉਹਨਾਂ ਕਰ ਜੋ ਕਰਦੇ ਬਣ ਕੁਛ ਨਹੀਂ ਹੈ, ਸਾਫ ਸੁਥਰੇ ਕਵੇਨਾ ਦੇ ਕਮੇਟੀਆਂ ਦਾ ਕੋਈ ਭਰੋਸਾ ਨਹੀਂ, ਕੌਣ ਕਿੱਥੇ ਕੀ ਕਰਦੇ। ਹਾਂਜੀ।
ਤੁਹਾਨੂੰ ਲੱਗਦਾ ਵੀ ਜਿਹੜੇ ਜੇਲ੍ਹ ਗਏ ਸੀਗੇ, ਇਹਨਾਂ ਨੇ ਘਪਲਾ ਕੀਤਾ ਸੀ, ਇਲਜ਼ਾਮ ਲੱਗੇ ਸੀ, ਬਿਲਕੁਲ ਸਹੀ ਸੀ?
ਸਹੀ ਇਲਜ਼ਾਮ ਹੀ ਲੱਗੇ ਤਾਂ ਹੀ ਨਾ।
ਹਾਂ, ਫਿਰ ਕਲੀਨ ਚਿੱਟ ਮਿਲ ਗਈ ਸੀ ਹਾਈ ਕੋਰਟ ਵੱਲੋਂ।
ਕਲੀਨ ਚਿੱਟ ਵੀ ਮਿਲ ਜਾਂਦੀ ਹੈ।
ਉਹ ਵੀ ਇਹਨਾਂ ਦੇ ਹੱਥ ਹੁੰਦਾ ਸਾਰਾ ਕੁਝ ਫਿਰ।
ਸਭ ਇਹਨਾਂ ਦੇ ਹੱਥ ਹੀ ਹੈ।
ਲੁਧਿਆਣਾ ਪੱਛਮੀ ਵਿੱਚ ਖੜੇ ਹਾਂ ਅਸੀਂ ਇੱਥੇ, ਜੋ ਜਿਮਨੀ ਚੋਣਾਂ ਦਾ ਬਾਈ ਇਲੈਕਸ਼ਨ ਦੇ ਜਿਹੜੀ ਇਲੈਕਸ਼ਨ ਹੋਣੀ ਹੈ, ਉੱਨੀ ਤਰੀਕ ਨੂੰ ਹੋਣੀ ਹੈ ਤੇ ਦਿਨ ਥੋੜੇ ਰਹਿ ਗਏ ਨੇ, ਤੇ ਭਾਰਤ ਭੂਸ਼ਣ ਆਸ਼ੂ ਕਾਂਗਰਸ ਵੱਲੋਂ ਖੜੇ ਨੇ ਤੇ ਸੰਜੀਵ ਅਰੋੜਾ ਆਮ ਆਦਮੀ ਪਾਰਟੀ ਵੱਲੋਂ ਖੜੇ ਨੇ। ਗੱਲਬਾਤ ਕਰਾਂਗੇ ਲੋਕਾਂ ਦੀ ਕੀ ਰਾਏ ਹੈ, ਲੋਕ ਕਿਹਨੂੰ ਸਪੋਰਟ ਕਰਦੇ ਨੇ, ਕੀ ਚਾਹੁੰਦੇ ਨੇ, ਇਹ ਸੀਟ ਤੋਂ ਕੌਣ ਜਿੱਤ ਹਾਸਲ ਕਰੂਗਾ। ਸਤਿ ਸ਼੍ਰੀ ਅਕਾਲ ਜੀ।
ਐਸ ਇੱਧਰ ਹੀ ਵਾਹਿ ਖਾਲਸਾ ਵਾਹਿ ਫਤਿਹ ਜੀ। ਪਹਿਲੇ ਤੇ ਪਰ ਇਸ ਪਾਸੋਂ ਦੀ ਜਿਹੜੀ ਹੈ ਇਹਨਾਂ ਦੀ ਅਰੋੜਾ ਸਾਹਿਬ ਦੀ ਹਵਾ ਦਿਖਾਈ ਦੇ ਰਹੀ ਹੈ ਤੇ ਆਸ਼ੂ ਦਾ ਤਾਂ ਕੋਈ ਚਾਂਸ ਨਹੀਂ ਦਿਖਾਈ ਦਿੰਦਾ ਕਿਸੇ ਵੀ ਪਾਸੇ, ਕਿਉਂਕਿ ਇਹਨਾਂ ਨੇ ਬੜੀ ਲੇਮਾਰੀ ਕੀਤੀ ਹੈ, ਬੜੀ ਬੇਈਮਾਨੀਆਂ ਕੀਤੀਆਂ ਨੇ ਤੇ ਇਹਨਾਂ ਦਾ ਸੁਭਾਅ ਬਹੁਤ ਵਧੀਆ ਹੈ, ਕੱਬਾ ਜਿਹਾ ਹੈ।
ਕਿਵੇਂ ਕੱਬਾ ਸੁਭਾਅ, ਮਤਲਬ ਕਹਿਣ ਦਾ ਵੀ ਝਿੜਕ ਦਿੰਦੇ ਨੇ ਇੱਕਦਮ?
ਹਾਂਜੀ, ਉਹ ਕਿਸੇ ਨੂੰ ਕੋਈ ਪੁੱਛੋ, ਕੋਈ ਜਾ ਤਾਂ ਨੇੜੇ ਨਹੀਂ ਲੱਗਣ ਦਿੰਦੇ ਤੇ ਇਸ ਕਰਕੇ ਤੇ ਆ ਰੋਜ਼ ਇਹਨੇ ਹਰ ਆਦਮੀ ਨੂੰ ਮਿਲਦੇ ਨੇ, ਗੁਲਦੇ ਨੇ, ਸਭ ਕੁਝ ਬਾਤ ਗੱਲਬਾਤ ਕਰਦੇ ਨੇ, ਬਿਠਾਉਂਦੇ ਨੇ ਤੇ ਇਸ ਕਰਕੇ ਉਮੀਦ ਹੈ ਕਿ ਅੱਜ ਜਿੱਤਣਗੇ।
ਮਤਲਬ ਸੰਜੀਵ ਅਰੋੜਾ ਜੀ ਦਾ ਕਿਵੇਂ ਆ ਸੁਭਾਅ?
ਬਹੁਤ ਵਧੀਆ ਜੀ, ਆਂਦੇ ਜਾਂਦੇ ਨੂੰ ਬੰਦੇ ਨੂੰ ਗਲ ਲਾਉਂਦੇ ਨੇ।
ਉਹਨਾਂ ਕੋਲ ਨੇੜੇ ਪਹੁੰਚਾ, ਕੋਈ ਪੁਲਿਸ ਵਾਲਾ ਅਗਰ ਰੋਕਦਾ ਵੀ ਨੇੜੇ ਜਾਣ ਨੂੰ ਤਾਂ ਬੁਲਾਉਂਦੇ ਨੇ, ਆ ਜਾਓ, ਆਓ, ਉਹਨਾਂ ਜੱਫੀਆਂ ਪਾਉਂਦੇ ਨੇ। ਬਹੁਤ ਵਧੀਆ ਨੇਚਰ ਹੈ ਇਹਨਾਂ ਦਾ।
ਜਿਵੇਂ ਕਹਿੰਦੇ ਨੇ ਆਮ ਆਮ ਬੰਦਿਆਂ ਦੀ ਪਾਰਟੀ, ਆਮ ਆਦਮੀ ਪਾਰਟੀ, ਬਿਲਕੁਲ ਵੀ ਆਮ ਲੋਕ ਨੇ ਇਹਦੇ ਵਿੱਚ ਜਿਹੜੇ ਵੀ ਐਮਐਲਏ।
ਹਾਂਜੀ ਹਾਂਜੀ, ਆਮ ਲੋਕ ਜੀ, ਬਿਲਕੁਲ ਜੀ, ਆਮ ਲੋਕ ਨੇ, ਬਿਲਕੁਲ ਆਮ ਲੋਕ ਨੇ। ਉਹਨੇ ਕੰਪੇਨ ਵਿੱਚ ਕੈਂਪਿੰਗ ਹੋ ਰਹੀ ਸੀ ਤਾਂ ਉਥੋਂ ਤੁਹਾਡੇ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਜ- ਜਲੰਧਰ ਤੋਂ ਸਨ, ਅੰਬਾਲੇ ਤੋਂ ਸਨ ਤੇ ਇੱਧਰ ਅੰਬਾਲੇ ਕਰਿਆ, ਜਲੰਧਰ ਤੋਂ ਸਾਰੇ ਅੰਮ੍ਰਿਤਸਰ ਵਾਲੇ ਤੋਂ ਆਏ ਸਨ। ਉਹ ਵੀ ਬੜੇ ਵਧੀਆ ਬੰਦੇ ਸਨ। ਉਹ ਵੀ ਸਭ ਨਾਲ ਰਲ ਮਿਲ ਕੇ ਗੁਲ ਕੇ ਕਿਤੇ ਅਸੀਂ ਉਹਨਾਂ ਨਾਲ ਕੰਪਿੰਗ ਕੀਤੀ ਸੀ। ਬਹੁਤ ਅੱਛੀ ਲੱਗਾ ਉਹਨਾਂ ਨਾਲ ਮਿਲ ਕੇ ਗੱਲ ਕਰਕੇ।
ਇੱਕ ਮੁੱਦਾ ਸਾਹਮਣੇ ਆ ਰਿਹਾ ਸੀ, ਕਹਿੰਦੇ ਪ੍ਰਿੰਸੀਪਲ ਨੂੰ ਝਿੜਕਦਾ ਸੀਗਾ ਸਕੂਲ ਸਕੂਲ ਜਾ ਕੇ ਇਹਨਾਂ ਨੇ, ਭਾਰਤ ਭੂਸ਼ਣ ਆਸ਼ੂ ਨੇ, ਗੱਲ ਸਹੀ ਹੈ ਜੀ?
ਨਹੀਂ ਜੀ, ਅਸੀਂ ਨਹੀਂ ਜੀ, ਮੈਂ ਝੂਠ ਕਿਉਂ ਬੋਲਾਂ?
ਬਿਲਕੁਲ ਸਵਾਲ ਬਿਲਕੁਲ।
ਜੋ ਚੀਜ਼ ਨਹੀਂ ਪਤਾ, ਨਹੀਂ ਸੁਣੀ ਨਹੀਂ, तो ਝੂਠ ਨਹੀਂ ਬੋਲਾਂ, ਗਲਤ ਨਹੀਂ ਬੋਲਾਂਗੇ।
ਤੇ ਕਾਂਗਰਸ ਨੂੰ ਕਿਵੇਂ ਦੇਖਦੇ ਹੋ? ਇਹਨਾਂ ਦੇ ਵਿੱਚ ਪਾੜ ਪਿਆ ਹੋਇਆ ਜੀ, ਵਿੱਚੇ ਕਹਿੰਦੇ ਨੇ ਵੀ ਜਿਹੜਾ ਰਾਜਾ ਵੜਿੰਗ ਨੇ ਪ੍ਰਧਾਨ ਨੇ ਪਾਰਟੀ ਦੇ, ਕਾਂਗਰਸ ਪਾਰਟੀ, ਉਹ ਫੋਟੋ ਨਹੀਂ ਲੱਗੀ ਹੋਈ।
ਭਾਜੀ ਕਾਂਗਰਸ ਦਾ ਅਸੀਂ ਉੱਨੀ ਸੌ ਭਾਜੀ ਸਹੀ ਸਹੀ ਪੁੱਛੋ ਤੇ ਅਸੀਂ ਜਿਹੜਾ ਵਾ ਕਿ ਉੱਨੀ ਸੌ ਚੁਰਾਸੀ ਤੋਂ ਹੀ ਇਹਨਾਂ ਤੋਂ ਪਿੱਛੇ ਹਟ ਗਏ ਹਾਂ ਕਾਂਗਰਸ ਤੋਂ, ਕਿਉਂਕਿ ਤੁਸੀਂ ਯਾਰ ਇੱਥੇ ਦੇਖਿਆ ਨਹੀਂ ਦੇਖਿਆ, ਮਗਰ ਅਸੀਂ ਦੇਖਿਆ ਲਖਨਊ ਦੇ ਅੰਦਰ, ਅਸੀਂ ਲਖਨਊ ਤੋਂ ਆਏ ਹੋਏ ਹਾਂ, ਉੱਥੇ ਲਖਨਊ ਚ ਕਾਨਪੁਰ ਛੇ ਛੇ ਮਹੀਨੇ ਦੇ, ਅੱਠ ਅੱਠ ਮਹੀਨੇ ਦੇ, ਦਸ ਦਸ ਦਿਨ ਦੇ ਬੱਚੇ ਨੂੰ ਪੁੰਨ ਦਿੱਤਾ ਜੋ ਕਾਂਗਰਸ ਦਾ ਸੀ ਤੇ ਇਹਨਾਂ ਨੇ ਖਲੋ ਕੇ, ਤਾਂ ਅੱਜ ਤੱਕ ਚੌਰਾਸੀ ਕਾਂਡ ਦਾ ਇਨਸਾਫ ਨਹੀਂ ਮਿਲਿਆ ਤੇ ਕੀ ਇਹਨਾਂ ਕੋਲ ਅਸੀਂ ਉਮੀਦ ਕਰਾਂਗੇ?
ਉਹ ਤਾਂ ਮਾਫੀ ਮੰਗੀ ਵੀ ਆ ਰਾਹੁਲ ਗਾਂਧੀ ਨੇ ਸਟੇਜ ਉੱਤੇ, ਕਹਿੰਦਾ ਸਾਡੇ ਤੋਂ ਗਲਤੀਆਂ ਹੋਈਆਂ ਨੇ।
ਉਹ ਮਾਫੀ ਭਾਜੀ, ਭਾਜੀ ਇਹ ਮੈਂ ਗੱਲ ਤੁਹਾਨੂੰ ਕਹਿਣਾ ਚਾਹਨਾ, ਬੁਰਾ ਨਾ ਮੰਨਿਓ, ਤੁਸੀਂ ਬੱਚੇ ਹੋ। ਮੈਂ ਉਹਨੂੰ ਤੁਹਾਨੂੰ ਚਲਾ ਦੇ ਵੀਹ ਬੰਦੇ ਸਾਨੂੰ ਚਪੇੜ ਮਾਰਾਂ ਕੋਈ ਨਹੀਂ ਜਾਂ ਭਾਜੀ ਗਲਤੀ ਹੋ ਗਈ, ਤੇ ਤੁਸੀਂ ਤੁਹਾਡੇ ਦਿਲ ਤੇ ਚੋਟ ਲੱਗੀ, ਵਾਪਸ ਆਏਗੀ?
ਨਹੀਂ।
ਬਸ ਆ ਸਮਝ ਲਓ, ਇਹ ਸਾਡੇ ਅੱਖਾਂ ਤੋਂ ਉਤਰੇ ਹੋਏ ਨੇ ਇੱਕਦਮ ਕਾਂਗਰਸੀ।
ਹੂੰ ਅੱਛਾ ਜੀ, ਕਾਂਗਰਸ ਬਿਲਕੁਲ ਪਸੰਦ ਨਹੀਂ ਹੈ।
ਬਿਲਕੁਲ ਨਹੀਂ ਪਸੰਦ ਜੀ। ਮੈਂ ਜੇ ਅਗਰ ਤੁਹਾਡੇ ਘਰ ਦਾ ਛੋਟਾ ਜਿਹਾ ਬੱਚਾ ਹੋਵੇ ਜਾਂ ਕੋਈ ਬਜ਼ੁਰਗ ਹੋਵੇ, ਉਹਨੂੰ ਜਲਾ ਦਿੱਤਾ, ਤੁਹਾਡੀ ਮਾਂ ਭੈਣ ਦੀ ਆਬਰੂ ਲੁੱਟੀ ਜਾਵੇ ਚੁਰਾਹੇ ਦੇ ਉੱਤੇ, ਤੁਸੀਂ ਕਿਸ ਤਰ੍ਹਾਂ ਲੱਗੇਗਾ ਤੁਹਾਨੂੰ? ਕਿਉਂਕਿ ਇੱਥੇ ਪੰਜਾਬ ਦੇ ਅੰਦਰ ਨਹੀਂ ਹੋਇਆ ਤਾਂ ਇਸ ਕਰਕੇ ਪੰਜਾਬੀ ਕਾਂਗਰਸ ਦੇ ਢੀਆਂ 'ਚ ਵੜੇ ਨੇ।
ਤੇ ਭਾਰਤ ਭੂਸ਼ਣ ਆਸ਼ੂ ਨੇ ਜਿਹੜੇ ਉਹ ਜੇਲ੍ਹ ਵੀ ਕੱਟ ਕੇ ਆਏ ਨੇ, ਉਸ ਤੋਂ ਬਾਅਦ ਕੋਈ ਸੁਭਾਅ ਦੇ ਵਿੱਚ ਫਰਕ ਨਹੀਂ ਆਇਆ ਉਹਨਾਂ ਦਾ?
ਹਾਂਜੀ, ਨਹੀਂ ਜੀ, ਕੋਈ ਸਵਾਲ ਫਰਕ ਨਹੀਂ ਹੈ।
ਜਿਹੜੇ ਘਪਲੇਬਾਜ਼ ਵਿੱਚ ਮਤਲਬ ਫਸੇ ਨੇ, ਸਹੀ ਫਸੇ ਸੀ, ਕਲੀਨ ਚਿੱਟ ਵੀ ਮਿਲ ਗਈ ਸਾਨੂੰ, ਮਤਲਬ ਉਹ ਗਾ- ਉਹ ਸਹੀ ਹੋਇਆ।
ਉਹ ਭਾਜੀ ਦੇਖੋ, ਹੁਣ ਤੁਸੀਂ ਉਹਨੂੰ ਛੋੜੋ ਜੀ, ਵੱਡੇ ਵੱਡੇ ਨੇਤਾ ਕਾਂਗਰਸ, ਹੁਣ ਤੁਸੀਂ ਕਾਂਗਰਸ ਘਪਲਾ ਕਰੋ, ਬੀਜੇਪੀ ਮਿਲ ਜਾਓ, ਵਾਸ਼ਿੰਗ ਮਸ਼ੀਨ ਧੋ ਦੇਣਗੇ ਜੀ, ਸਾਫ ਸੁਥਰੇ ਹੋ ਜਾਓਗੇ। ਉਹਨਾਂ ਕਰ ਜੋ ਕਰਦੇ ਬਣ ਕੁਛ ਨਹੀਂ, ਸਾਫ ਸੁਥਰੇ ਕਵੇਨਾ ਦੇ ਕਮੇਟੀਆਂ ਦਾ ਕੋਈ ਭਰੋਸਾ ਨਹੀਂ, ਕੌਣ ਕਿੱਥੇ ਕੀ ਕਰਦੇ। ਹਾਂਜੀ,
ਤੁਹਾਨੂੰ ਲੱਗਦਾ ਵੀ ਜਿਹੜੇ ਜੇਲ੍ਹ ਗਏ ਸੀਗੇ, ਇਹਨਾਂ ਨੇ ਘਪਲਾ ਕੀਤਾ ਸੀ, ਇਲਜ਼ਾਮ ਲੱਗੇ ਸੀ, ਬਿਲਕੁਲ ਸਹੀ ਸੀ?
ਤਾਂ ਸਹੀ ਸਹੀ ਇਲਜ਼ਾਮ ਹੀ ਲੱਗੇ ਤਾਂ ਹੀ ਨਾ।
ਹਾਂ, ਫਿਰ ਕਲੀਨ ਚਿੱਟ ਵੀ ਮਿਲ ਗਈ ਸੀ ਹਾਈ ਕੋਰਟ ਵੱਲੋਂ, ਉਹ ਵੀ ਇਹਨਾਂ ਦੇ ਹੱਥੀਂ ਹੁੰਦਾ ਸਾਰਾ ਕੁਝ ਫਿਰ।
ਸਭ ਕਲੀਨ ਚਿੱਟ ਵੀ ਮਿਲ ਜਾਂਦੀ ਹੈ, ਸਭ ਇਹਨਾਂ ਦੇ ਹੱਥ ਹੀ ਹੈ ਭਾਈ।
ਹਾਂ, ਮਤਲਬ ਉੱਪਰ ਕੇਂਦਰ ਤੱਕ ਪਹੁੰਚ ਇਹਨਾਂ ਦੀ, ਹਾਈ ਕੋਰਟਾਂ, ਸੁਪਰੀਮ ਕੋਰਟਾਂ ਵੀ ਇਹਨਾਂ ਦੀਆਂ ਨੇ।
ਹਾਂਜੀ ਹਾਂਜੀ ਹਾਂਜੀ
ਤੇ ਹੋਰ ਸਰਕਾਰ ਦਾ ਕੰਮ ਕਿਵੇਂ ਦਾ, ਜਿਹੜਾ ਹੁਣ ਤੱਕ ਸਰਕਾਰ ਨੇ ਕੰਮ ਕੀਤਾ ਆਮ ਆਦਮੀ ਪਾਰਟੀ ਨੇ?
ਅਜੇ ਤਾਂ ਤਾਂ ਸਹੀ ਚੱਲ ਰਿਹਾ ਕੰਮ, ਅੱਗੇ ਦੇਖੋ ਕੀ ਹੁੰਦਾ।
ਕੀ ਕੀ ਕੰਮ ਹੋਏ ਨੇ ਬਾਕੀ ਸਰਕਾਰਾਂ ਨਾਲੋਂ ਆਮ ਆਦਮੀ ਪਾਰਟੀ ਨੇ ਕੀ ਕੀ ਕੰਮ ਕੀਤੇ ਨੇ ਲੁਧਿਆਣੇ ਦੇ ਵਿੱਚ ਜੋ ਹੋਣੇ ਚਾਹੀਦੇ ਸੀਗੇ?
ਉਹਨਾਂ ਨੇ ਬਹੁਤ ਅੱਛੇ ਕਲੀਨਿਕ ਖੋਲੇ ਸਨ, ਚੱਲੇ ਸੀ ਇੱਥੇ ਵੀ, ਮੈਡੀਕਲ ਦਾ ਵੀ ਅੱਛਾ ਚ- ਚੱਲਿਆ ਸੀ, ਔਰ ਜਿਹੜਾ ਗਲੀ ਮੁਹੱਲੇ ਦੇ ਕਲੀ- ਦਵਾਈਆਂ ਦਾ ਤੇ ਉਹਦਾ ਵੇ ਤੇ ਹੋਰ ਸਫਾਈਆਂ ਸਫਾਈਆਂ ਤੇ ਜੋ ਉਹਨਾਂ ਨੂੰ ਅਸੀਂ ਕਹਿੰਦੇ ਜਾ ਕੇ ਆਪਣੇ ਪਾ- ਪਾਰਸ਼ਦ ਜੀ ਨੂੰ, ਤੇ ਆਉਂਦੇ ਨੇ, ਕਰਾਉਂਦੇ ਨੇ, ਸਾਰਾ ਕੰਮ ਹੋ ਰਿਹਾ।
ਬਾਕੀ ਹੋਰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਲਾਸਟ ਦੇ ਵਿੱਚ ਵੀ ਹੁਣ ਉੱਨੀ ਨੂੰ ਵੋਟਾਂ ਪੈਣੀਆਂ?
ਅਸੀਂ ਤੇ ਅਸੀਂ ਤਾਂ ਇਹ ਚਾਹਾਂਗੇ ਕਿ ਹਰ ਆਦਮੀ ਮਿਲ ਕੇ ਆਪ ਨੂੰ ਜਿਤਾਉਣ ਤੇ ਉਹਦੇ ਕੋਲ ਕੰਮ ਲੈਣ।
ਬਹੁਤ ਬਹੁਤ ਧੰਨਵਾਦ ਜੀ।
Thank you ਜੀ।